ਲਓ ਵੀ ਮਿੱਤਰ ਪਿਆਰਿਓ, ਅੱਜ ਆਪਾਂ ਵੱਡੀ ਸੜਕ ਨਾਲ ਮੱਥਾ ਲਾ ਲਿਆ। ਮੈਂ ਕਿਹਾ ਇਹ ਨਾ ਸੋਚੇ ਕੋਈ ਕਿ ਯਾਰ 2-3 ਕਿਲੋਮੀਟਰ 4 ਕਿਲੋਮੀਟਰ ਕਰਕੇ ਹਟ ਜਾਂਦਾ। ਅਸਲ ਦੇ ਵਿੱਚ ਆਪਣੇ ਆਪ ਨੂੰ ਲੱਗਣ ਲੱਗ ਗਿਆ ਸੀ ਵੀ ਯਾਰ ਉਹ ਘੱਟ ਆ, ਵੀ ਥੋੜ੍ਹੀ ਜਿਹੀ ਵਧਾਈ ਜਾਵੇ। ਹੁਣ ਫਿਰ ਅੱਜ ਮੈਂ ਕਿਹਾ ਵੀ ਉਹੀ ਰਾਊਂਡ ਸ਼ੁਰੂ ਕਰੀਏ ਜਿਹੜਾ ਆਪਾਂ ਪਿਛਲੇ ਸਾਲ ਕਰਦੇ ਹੁੰਦੇ ਸੀ। 7 ਕਿਲੋਮੀਟਰ ਦਾ ਰਾਊਂਡ ਬਣਦਾ ਇਹ। ਬਾਕੀ ਸਟਰਾਵਾ ਅੱਜ ਔਨ ਕੀਤਾ ਹੋਇਆ, ਜਾ ਕੇ ਦੇਖਾਂਗੇ ਵੀ ਕਿੰਨੇ ਕਿਲੋਮੀਟਰ ਆ ਸਹੀ। ਸਤਿ ਸ੍ਰੀ ਅਕਾਲ ਜੀ, ਹੋਪ ਕਰਦੇ ਹਾਂ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਵੇਹਣੇ ਫਿਰ ਕੀ ਬਣਦਾ ਜੁੜਦਾ। ਬਾਬਾ ਮਿਹਰ ਕਰੇ, ਸੁੱਖ ਸ਼ਾਂਤੀ ਰਵੇ, ਕਿਉਂਕਿ ਅੱਜ ਕੱਲ੍ਹ ਅਨਐਕਸਪੈਕਟਡ ਬਹੁਤ ਕੁਝ ਹੋ ਜਾਂਦਾ ਸਾਡੇ ਹਰੇਕ ਦਿਨ। ਚਲੋ ਦੇਖਦੇ ਹਾਂ ਜੀ ਕੀ ਬਣਦਾ ਜੁੜਦਾ। ਕਰਦੇ ਸ਼ੁਰੂ ਅੱਜ ਦਾ ਵਲੌਗ। ਲਓ ਵੀ 9:45 ਹੋ ਗਏ ਤੇ ਆਪਾਂ ਚੱਲੇ ਆ ਬਠਿੰਡੇ ਨੂੰ। ਆਪਣੀ ਕਾਰ ਪੈਂਚਰ ਹੋਈ ਖੜੀ ਆ। ਪਾਪਾ ਕਹਿੰਦਾ ਚਲੋ ਮੈਂ ਮਗਰੋਂ ਹਵਾ ਭਰਾ ਲੂੰਗਾ। ਮਗਰਲਾ ਟਾਇਰ 'ਚੋਂ ਹਵਾ ਨਿਕਲ ਗਈ ਯਾਰ, ਪਤਾ ਨਹੀਂ ਵੀ ਹਵਾ ਨਿਕਲੀ ਆ, ਪਤਾ ਨਹੀਂ ਪੈਂਚਰ ਹੋਈ ਆ। ਉਹ ਦੇਖੋ, ਚਲੋ। ਤੇ ਅੱਜ ਦੀ ਤੁਹਾਨੂੰ ਮਾਰਨਿੰਗ ਦੀ ਖਬਰ ਇਹ ਦੱਸਦੇ ਆ ਵੀ ਗੋਨਿਆਣੇ ਜਾਣਾ ਤੇ ਮੇਰੀ ਸਕੈਨਿੰਗ ਕਰਾਉਣੀ ਹੈ, ਕਿਉਂਕਿ ਯਾਰ ਦਰਦ ਰਾਤ ਨੂੰ ਘਟਿਆ ਨਹੀਂ, ਵੱਧ ਗਿਆ ਮਾੜਾ ਮਾੜਾ।
ਗੋਨਿਆਣੇ ਜਾਣਾ।
ਤੇ ਟਾਈਮ ਦੇ ਨਾਲ ਦਵਾਈ ਲਈ ਜਾਵੇ ਤਾਂ ਵਧੀਆ ਆ। ਸਮਝੋਂ ਬਾਹਰ ਆ ਯਾਰ, 2, 3, 4 ਮਹੀਨੇ ਹੋ ਗਏ ਐਸੀ ਉਲਝਣ ਚ ਪਏ ਹੋਏ ਆ, ਫਾਲਤੂ ਪੈਸਾ ਵੇਸਟ ਹੋਈ ਜਾਂਦਾ। ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਵੀ ਸ਼ਾਇਦ ਕਰਮਾਂ 'ਚ ਹੋਊਗਾ ਇਹੋ ਜਿਹੀ ਚੀਜ਼ ਆ। ਮੈਂ ਆਪਦੇ ਵਾਲੀ ਤਾਂ ਕਮਾਲੇ ਮੰਨ ਗਿਆ ਵੀ ਯਾਰ ਇੰਨਾ, ਮੰਨ ਲਓ ਵੀ ਹੁਣ ਤਾਂ ਮੈਂ ਪਿਛਲੇ ਮਹੀਨੇ ਦਾ ਜੰਕ ਫੂਡ ਬਹੁਤ ਘਟਾਇਆ ਪਿਆ ਤੇ ਹੁਣ ਜਾ ਕੇ ਮੈਨੂੰ ਇਹ ਪ੍ਰੋਬਲਮ ਆ ਗਈ। ਤੇ ਜਦੋਂ ਮੈਂ ਰੱਜ ਕੇ ਖਾਂਦਾ ਸੀ ਬਾਹਰ ਤਲਿਆ ਫਲਿਆ ਜੰਕ ਫੂਡ, ਉਦੋਂ ਮੈਨੂੰ ਇਹ ਪ੍ਰੋਬਲਮ ਆਈ ਨਹੀਂ। ਸਮਝੋਂ ਬਾਹਰ ਆ ਯਾਰ।
ਚਲੋ, ਜਿਹੜੇ ਜਿੱਥੇ
ਜਾ ਕੇ ਦੇਖਦੇ ਆ, ਕਿਉਂਕਿ ਜਿੱਥੋਂ ਤੱਕ ਡਾਕਟਰ ਸਾਹਿਬ ਕਹਿ ਰਹੇ ਆ, ਉਹ ਕਹਿੰਦੇ ਵੀ ਜਿਹੜਾ ਦਰਦ ਆ ਹਟ ਨਹੀਂ ਰਿਹਾ ਜਾਂ ਪਿੱਛੇ ਜਾਂਦਾ ਜਿਹੜਾ ਬੈਕ ਢੂਈ ਚ ਹਨਾ, ਤਾਂ ਵੀ ਉਹਦਾ ਕਾਰਨ ਹੁੰਦਾ ਵੀ ਪਿੱਤੇ 'ਚ ਪੱਥਰੀ ਹੁੰਦੀ ਆ। ਬਾਕੀ ਸਕੈਨਿੰਗ ਤੋਂ ਬਾਅਦ ਪਤਾ ਲੱਗੂਗਾ ਕੀ ਆਉਂਦਾ ਸਕੈਨਿੰਗ ਦੇ ਵਿੱਚ, ਮਹਾਰਾਜ ਜਾਣਦੇ ਆ। ਚਲੋ ਚੜ੍ਹਦੀ ਕਲਾ ਹੀ ਆ, ਜਿੱਥੇ ਉਹ ਰੱਖਦਾ ਉੱਥੇ ਰਹਿਣਾ ਹੀ ਪੈਂਦਾ ਹੁੰਦਾ, ਜਿਵੇਂ ਹੋਊਗਾ ਹਨਾ। ਚਲੋ ਬਾਕੀ ਇਹ ਆ ਵੀ ਟਾਈਮ ਨਾਲ ਪਤਾ ਲੱਗ ਜੇ ਤਾਂ ਚਲੋ ਦਵਾਈਆਂ ਨਾਲ ਹੱਲ ਹੋ ਜਾਂਦਾ ਹਨਾ। ਤੇ ਤੁਹਾਨੂੰ ਪਤਾ ਹੀ ਪਿੱਤੇ ਦੀ ਪੱਥਰੀ ਦਾ ਕੋਈ ਹੱਲ ਨਹੀਂ ਹੁੰਦਾ, ਮਤਲਬ ਵੀ ਪਿੱਤੇ ਦੀ ਪੱਥਰੀ ਆ ਜਿਹੜੀ ਉਹ ਪਿੱਤਾ ਹੀ ਕੱਢਣਾ ਪੈਂਦਾ ਆ ਜੇ ਜ਼ਿਆਦੇ ਹੋ ਜੇ ਤਾਂ। ਜਿਵੇਂ ਮਾਸੜ ਦਾ ਪਿੱਤੇ 'ਚ ਕਿੰਨੀਆਂ ਪੱਥਰੀਆਂ ਸੀ?
ਬਹੁਤ।
ਅਣਗਿਣਤ।
ਅਣਗਿਣਤੀ ਸੀਗੀਆਂ ਉਹਦੇ 'ਚ ਤੇ ਉਹਦਾ ਪਿੱਤਾ ਰਿਮੂਵ ਕਰਨਾ ਪਿਆ ਸੀਗਾ।
ਬਸ।
ਔਰ ਸਭ ਤੋਂ ਵੱਡੀ ਗੱਲ ਮੈਨੂੰ ਹੁਣ ਜਿਹੜੀ ਹੈਲਥ ਦੀ ਸਮਝ ਆ ਰਹੀ ਆ ਵੀ ਚਲੋ ਹੁਣ ਤੱਕ ਅਕਲ ਤੇ ਪੜਦਾ ਪਿਆ ਹੋਇਆ ਸੀ ਵੀ ਜਿਹੜਾ ਇਹ ਵੈਸੇ ਤਾਂ ਚਲੋ ਅੱਡ ਅੱਡ ਹਰੇਕ ਸਰੀਰ ਦਾ ਆਪਦਾ ਆਪਦਾ ਹਿਸਾਬ ਕਿਤਾਬ ਆ ਹਨਾ, ਪਰ ਬਈ ਜੰਕ ਫੂਡ ਤੋਂ ਪਰਹੇਜ਼ ਕਰਨਾ ਚਾਹੀਦਾ। ਮੈਂ ਮੰਨ ਗਿਆ ਇਹ ਗੱਲ ਨੂੰ ਯਾਰ।
ਹਾਂਜੀ।
99% ਲੋਕਾਂ ਨੂੰ ਇਹ ਪ੍ਰੋਬਲਮ ਆ ਔਰ ਇਹਦੇ ਵਿੱਚ ਦਾਰੂ ਵਾਲੇ ਕੇਸ ਸਿਰਫ 2% ਆ।
ਮੰਮਾ ਕੋਲੇ ਆ ਜਾ ਫਿਰ, ਮੰਮਾ ਕੋਲੇ ਆ ਜਾ।
ਬਾਕੀ ਦੇ ਜਿਹੜੇ 97 98% ਲੋਕ ਆ ਨਾ, ਉਹ ਜਿਹੜੇ ਸੋਫੀ ਨੇ, ਜਿਹੜੇ ਖਾਣ ਪੀਣ ਦਾ ਪਰਹੇਜ਼ ਨਹੀਂ ਕਰਦੇ, ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀਆਂ, ਲੀਵਰ 'ਚ ਇਨਫੈਕਸ਼ਨ। ਔਰ ਅੱਜ ਦੇ ਟਾਈਮ ਦੀ ਸਟੱਡੀ ਆ ਇਹ, 98% ਲੋਕਾਂ ਨੂੰ ਇਹ ਪ੍ਰੋਬਲਮ ਹੈਗੀ ਆ, ਹਰੇਕ ਨੂੰ, ਚਾਹੇ ਕਿਸੇ ਨੂੰ ਥੋੜੀ ਕਿਸੇ ਨੂੰ ਬਾਹਲੀ ਆ। ਚਲੋ ਜੀ, ਚੱਲਦੇ ਆ।
ਅਸੀਂ ਤਾਂ ਹੁਣ ਬਹੁਤ ਪਰਹੇਜ਼ ਕਰ ਰਹੇ ਆ ਬਹੁਤ ਚੀਜ਼ਾਂ ਤੋਂ।
ਹਾਂ, ਸ਼ੁਰੂ ਤਾਂ ਕੀਤਾ ਆ, ਬਾਕੀ ਹੁਣ ਕਰਨਾ ਵੀ ਪੈਣਾ ਬਈ ਜੇ ਕੋਈ ਪ੍ਰੋਬਲਮ ਆ ਗਈ ਤਾਂ। ਬਾਕੀ ਜਾਂਦੇ ਆ ਹੁਣ ਸਕੈਨ ਕਰਾਉਣੇ ਆ ਤੇ ਫਿਰ ਪਤਾ ਲੱਗ ਜਾਊਗਾ।
ਰਾਤ ਵੀ ਅਸੀਂ ਖਿਚੜੀ ਖਾਧੀ ਦੋਨਾਂ ਜਾਣਿਆਂ ਨੇ। ਹੁਣ ਮੈਂ ਬਸ ਦੋ ਰੋਟੀਆਂ ਖਾ ਕੇ ਆਈ ਆ ਤੇ ਆਥਣੇ ਖਾਵਾਂਗੇ ਦੋ ਤਿੰਨ, ਦੋ ਰੋਟੀਆਂ ਆਥਣੇ ਖਾਵਾਂਗੇ ਜਾਂ ਖਿਚੜੀ ਬਣਾਵਾਂਗੇ। ਨਾਰਮਲ ਫੂਡ ਹੀ ਖਾਣਾ ਆ। ਜਿੰਨਾ ਟਾਈਮ ਪਰਹੇਜ਼ ਕਰਾਂਗੇ ਉਨੀ ਲੰਬੀ ਜਿਹੜੀ ਆਪਣੀ ਜ਼ਿੰਦਗੀ ਚੱਲੂਗੀ। ਮੈਂ ਤਾਂ ਇਹ ਸਿੱਟਾ ਕੱਢਿਆ ਇਹਨਾਂ ਚੀਜ਼ਾਂ ਤੋਂ ਵੀ ਜੇ ਆਪਦੇ ਹੱਥ ਵੱਸ ਆ, ਆਪਦੇ ਸਰੀਰ ਨੂੰ ਖਰਾਬ ਕਰੀ ਜਾਓਗੇ ਤਾਂ ਹੋ ਹੀ ਜਾਊਗਾ।
ਹਾਂ,
ਜੇ ਉਹਨੂੰ ਤੁਸੀਂ ਸਹੀ ਰਾਹ ਤੇ ਲੈ ਜਾਓਗੇ ਤੇ ਉਹ ਸਹੀ ਰਹੂਗਾ। ਤੇ ਹੁਣ ਅਸੀਂ ਚੱਲੇ ਆ ਗੋਨਿਆਣੇ ਤੇ ਮੈਂ ਬਈ ਬਾਕੀ ਤਕਦੀਰ ਚ ਬਹੁਤ ਇੰਪਰੂਵਮੈਂਟ ਹੈ ਨਾ ਮਹਿਕਦੀਪ। ਅੱਜ ਕਿੰਨੇ ਦਿਨਾਂ ਬਾਅਦ ਛੱਡਣ ਚੱਲੇ ਆ ਤੇ ਵਧੀਆ ਢੰਗ ਨਾਲ ਚੱਲੀ ਆ ਸਕੂਲ ਆਪੇ। Bye baby, I love you, thank you.
ਚੱਲ ਮੈਂ ਥੋੜੇ ਟਾਈਮ ਤੱਕ ਆ ਜਾਣਾ ਪਤਾ ਲੈਣ, ਚੰਗਾ ਤੈਨੂੰ।
ਘੰਟੇ ਤੱਕ ਆ ਜਾਂਗੇ।
ਤਕਦੀਰ ਨੂੰ ਨਾ ਅਸੀਂ 10:15 ਵਜੇ ਛੱਡਣ ਆਏ ਸੀਗੇ ਇੱਥੇ ਸਕੂਲ ਤੇ 11:45 ਹੋ ਚੁੱਕੇ ਆ। ਅੱਛਾ, ਤੁਸੀਂ ਇਹ ਦੇਖੋ ਵੀ ਤਕਦੀਰ ਦਾ 1.5 ਘੰਟਾ ਅਸੀਂ ਸਕੂਲ ਨੂੰ ਇਸ ਲਈ ਛੱਡਿਆ ਸੀ ਵੀ ਚੱਲ ਸਕੈਨਿੰਗ ਕਰਾ ਲਵਾਂਗੇ ਉਨੇ ਚਿਰ 'ਚ ਹਨਾ।
ਬਈ ਮੇਰੀ ਤਕਦੀਰ ਕੌਰ ਨੂੰ ਸਕੂਲ ਤੋਂ ਮਿਲੀ ਆ ਸਮਾਈਲ। ਡੈਡੀ ਨੂੰ ਦਿਖਾਉਣੀ ਆ ਹੁਣ। ਓਕੇ
ਓ ਬਰਾਵੋ,
ਚਲੋ ਚਲੋ
ਓ ਬਰਾਵੋ, ਮਾਣਾ ਓ ਸਮਾਈਲ।
ਡੈਡੀ ਨੂੰ ਦਿਖਾ ਦੇ। ਨੀ ਮੇਰਾ ਸੋਹਣਾ ਮੁੰਗੜਾ ਲਾਲ ਕਿਵੇਂ ਹੋਇਆ ਪਿਆ ਆ।
ਲੈ ਫੜ,
ਓ wow, you like it?
ਪਰੌਂਠੀ ਖਾਊਂਗਾ? ਭੁੱਖੀ ਲੱਗੀ ਆ? ਪਰੌਂਠੀ ਖਾਣੀ ਆ?
ਤੈਨੂੰ ਪਸੰਦ ਆਇਆ? ਤਕਦੀਰ ਕੌਰ ਅੱਜ ਨੋ ਜਾਣ ਵੇਲੇ ਵੀ ਨਹੀਂ ਰੋਈ ਤੇ ਆਉਣ ਲੱਗੇ ਵੀ ਨਹੀਂ ਰੋਈ ਤੇ ਸਮਾਈਲ ਐਂਡ ਸਟਾਰ ਲੈ ਕੇ ਆਈ ਆ ਹਨਾ। ਕਲਰਸ ਨਾਲ ਖੇਡਿਆ ਸੀ। ਓਏ ਕਾਕੇ, ਨਵੇਂ ਫਰੈਂਡਸ ਬਣੇ ਤੇਰੇ? ਲਾਲ ਲਾਲ ਕੱਦਾ ਹੋਈ ਪਈ ਆ।
ਚੱਲ ਮੁੜ ਨਿਕਲ ਗਿਆ। ਹਾਏ ਹਾਏ, ਦੁਬਾਰੇ ਹੁਣ ਚੱਲੇ ਆ ਫੇਰ ਸਕੈਨਿੰਗ ਸੈਂਟਰ।
ਕਿੱਦਾਂ ਮਹਿਸੂਸ ਹੋ ਰਿਹਾ? ਤੀਜੀ ਵਾਰ ਚੱਲੇ ਆ ਅਸੀਂ।
ਲੋ ਵੀ ਸਕੈਨ ਕਰਾ ਲਈ ਤੇ ਸੋਚਿਆ ਨਹੀਂ ਸੀ ਵੀ ਆਪਾਂ ਨੂੰ ਵੀ ਸਕੈਨ ਕਰਾਉਣੀ ਪਊਗੀ। ਚਲੋ ਕੁਝ ਵੀ ਹੋ ਸਕਦਾ ਜ਼ਿੰਦਗੀ 'ਚ।
ਕੀ ਆ?
बड़े बड़े शहरों में छोटी छोटी बातें तो होती रहती हैं सेनोरिटा।
ਹੈਗਾ ਸਟੋਨ?
ਹਾਂਜੀ।
ਕਿੰਨੇ ਐਮ?
2.1 mm ਦਾ ਗੁਰਦੇ ਚ ਆ ਪਰ।
ਚਲੋ।
ਪਿੱਤੇ ਚ ਨਹੀਂ ਹੈਗਾ।
ਗੁਰਦੇ ਵਾਲਾ ਤਾਂ ਨਿਕਲ ਜਾਂਦਾ।
ਮੈਡਮ ਵੀ ਕਹਿੰਦੀ ਦੂਜਾ ਵੀ ਚਲੋ ਬੈਸਟ ਆ, ਮਤਲਬ ਤੁਹਾਡਾ ਜਿਹੜਾ ਕੀ ਪਤਾ ਨਹੀਂ ਪਿੱਤੇ ਨੂੰ ਪਤਾ ਨਹੀਂ ਕੋਲਪਸ ਪਤਾ ਨਹੀਂ ਕੀ ਕਹਿੰਦੇ ਹੈਗੇ।
2.1 mm ਸਟੋਨ। ਸ਼ੁਕਰ ਤੇਰਾ ਵਾਸ਼ਰੂਮ ਵਗੈਰਾ ਤੈਨੂੰ ਜ਼ਿਆਦਾ ਆਉਂਦਾ ਹੈ ਨਾ, ਵਾਸ਼ਰੂਮ ਨਾਲ ਨਿਕਲ ਜਾਣੀ ਆ ਤਾਂ।
ਤੇ ਹਾਂ, ਤੇ ਦੂਜੇ ਨੰਬਰ ਤੇ ਇੱਕ ਫੈਟੀ ਲਿਵਰ ਆ।
ਉਹ ਤਾਂ
ਇਹ ਤਾਂ ਮੈਨੂੰ ਕੁਝ ਦਿਨਾਂ ਤੋਂ ਆਪ ਹੀ ਫੀਲ ਹੋ ਰਿਹਾ ਸੀ ਸਰੀਰ ਨੂੰ ਵੀ ਲਿਵਰ ਮੇਰਾ ਫੈਟੀ ਆ। ਵੀ ਇਹ ਕੁਦਰਤੀ ਤੌਰ ਤੇ ਹੋ ਜਾਂਦਾ ਹੁੰਦਾ, ਸਰੀਰ ਇੰਡੀਕੇਸ਼ਨ ਦਿੰਦਾ ਆ, ਬਸ ਬੰਦਾ ਸਮਝੇ।
ਖਾਰਾ ਖੂਰਾ ਪੀ, ਮੈਂ ਕੀ ਵੱਧ ਖਾਰਾ ਖੂਰਾ ਪੀ ਲਾਂ।
ਉਹ ਤਾਂ ਹੁਣ ਡਾਕਟਰ ਕੋਲ ਜਾਵਾਂਗੇ, ਡਾਕਟਰ ਦੱਸੂਗਾ।
ਮੇਰੇ ਵੀ ਇੰਨੀ ਸੀ ਜਦੋਂ ਤਕਦੀਰ ਵੇਲੇ ਹੋਇਆ ਸੀ।
ਤੇ ਸਟੋਨ ਹੈਗੀ ਆ ਬਟ ਛੋਟੀ ਆ ਬਹੁਤ। ਤੇ ਮੈਨੂੰ ਸਭ ਤੋਂ ਵੱਧ ਪਰਮਾਤਮਾ ਦਾ ਸ਼ੁਕਰ ਇਹ ਆ ਵੀ ਚਲੋ ਲਿਵਰ ਫੈਟ ਵੀ ਘਟ ਜਾਂਦੀ ਹੁੰਦੀ ਆ, ਪਿੱਤੇ 'ਚ ਪੱਥਰੀ ਨਾ ਹੋਵੇ, ਉਹ ਕੰਮ ਸੀਰੀਅਸ ਹੋ ਜਾਂਦਾ ਫਿਰ ਉਹ, ਕਿਉਂਕਿ ਉਹ ਨਾ ਬਹੁਤ ਬੰਦਾ ਉਲਝ ਜਾਂਦਾ ਕੰਮ।
ਹਾਂ,
ਚਲੋ ਮਹਾਰਾਜ ਦਾ ਸ਼ੁਕਰ ਆ ਕਿ ਚਲੋ ਹਜੇ ਘੱਟ ਜ਼ਿਆਦਾ ਬਿਮਾਰੀ ਹੈ ਨਹੀਂ ਗੀ ਤੇ ਸਕੈਨ ਕਰਾਉਣ ਤੇ ਪਤਾ ਲੱਗ ਗਿਆ। ਹੁਣ ਆਪਾਂ ਡਾਕਟਰ ਬਲਜੀਤ ਸਿੰਘ ਨੂੰ ਮਿਲਦੇ ਆ ਤੇ ਫਿਰ ਉਹਨਾਂ ਤੋਂ ਲੈਂਦੇ ਹਾਂ ਆਪਾਂ ਕੀ ਦਵਾਈ ਆਪਾਂ ਦੇਣਗੇ ਉਹ, ਤੇ ਬਾਕੀ ਨਾਲ ਜਿਹੜਾ ਮਾੜਾ ਮੋਟਾ ਪਰਹੇਜ਼ ਕਰਨਗੇ। ਵੈਸੇ ਤਾਂ ਮੈਨੂੰ ਮੈਡਮ ਨੇ ਹੀ ਕਹਿਤਾ ਵੀ ਡੇਅਰੀ ਪ੍ਰੋਡਕਟ ਛੱਡ ਦਿਓ ਸਾਰੇ, ਘਿਓ ਨਹੀਂ ਖਾਣਾ, ਦਹੀਂ ਲੱਸੀ ਨਹੀਂ ਖਾਣਾ, ਦੁੱਧ ਨਹੀਂ ਪੀਣਾ, ਤੇ ਹੋ ਸਕਦਾ ਚਾਹ ਵੀ ਛੱਡਣੀ ਪਵੇ। ਸੋ ਚਲੋ ਕੋਈ ਗੱਲ ਨਹੀਂ।
ਚਾਹ ਦੇ ਵਿੱਚ ਵੀ
ਵੈਸੇ ਤਾਂ ਮੈਂ ਮੈਡਮ ਨੂੰ ਦੱਸਿਆ, ਮੈਂ ਕਿਹਾ ਮੈਂ 10 ਦਿਨ ਮੈਨੂੰ ਹੋ ਚੱਲਿਆ ਵੀ 8-10 ਦਿਨ ਵੀ ਐਕਸਰਸਾਈਜ਼ ਵੀ ਮੈਂ ਕਰ ਰਿਹਾ, ਸਾਈਕਲਿੰਗ ਕਰ ਰਿਹਾ। ਕਹਿੰਦੇ ਬਹੁਤ ਵਧੀਆ ਗੱਲ ਆ। ਕਹਿੰਦੇ ਜੰਕ ਫੂਡ ਜ਼ਿਆਦਾ ਖਾਂਦੇ ਸੀ? ਮੈਂ ਕਿਹਾ ਜੀ ਪਹਿਲਾਂ ਸੀਗਾ ਜ਼ਿਆਦਾ। ਤੇ ਕਹਿੰਦੇ ਕੀ ਕੜੀ ਚੌਲ।
ਮੈਨੂੰ ਲੈ ਦਿਓ। ਹਾਂ ਹਾਂਜੀ।
ਲਓ ਜੀ, ਸਾਧੂ ਸਿੰਘ ਹਸਪਤਾਲ ਤੇ ਆਪਾਂ ਡਾਕਟਰ ਬਲਜੀਤ ਸਿੰਘ ਨੂੰ ਮਿਲ ਲਏ ਤੇ ਆਪਣਾ ਵਧੀਆ ਪਿਆਰ ਐਵੇਂ ਕਹਿ ਦਈਏ। ਤੇ ਡਾਕਟਰ ਸਾਹਿਬ ਨੇ ਕਹਿੰਦੇ ਟੈਨਸ਼ਨ ਵਾਲੀ ਕੋਈ ਗੱਲ ਨਹੀਂ, ਐਡੀ ਛੋਟੀ ਜਿਹੀ ਪੱਥਰੀ ਹੈ ਕਣਕ ਦੇ ਦਾਣੇ ਜਿੰਨੀ, ਉਹ ਨਿਕਲ ਜੂਗੀ ਕਹਿੰਦੇ।
ਉਹ ਜਦੋਂ ਹਿੱਲਦੀ ਉਦੋਂ ਦਰਦ ਹੁੰਦਾ।
ਤੇ ਹਾਂ, ਤੇ ਦੂਜੇ ਨੰਬਰ ਤੇ ਬਾਕੀ ਉਹ ਕਹਿੰਦੇ ਫੈਟੀ ਲੀਵਰ ਆ, ਉਹਦੇ ਚੱਕਰ ਦੇ ਵਿੱਚ ਤੁਸੀਂ ਕਹਿੰਦੇ ਬਸ ਮਾੜਾ ਮੋਟਾ ਜਿਹੜਾ ਤਲਿਆ ਫਲਿਆ ਖਾਂਦੇ ਹੋ ਉਹ ਛੱਡ ਦਿਓ, ਅਵੋਇਡ ਕਰ ਦਿਓ, ਲਿਵਰ ਆਟੋਮੈਟਿਕਲੀ ਸਹੀ ਹੋ ਜਾਂਦਾ ਹੁੰਦਾ।
ਅਵੋਇਡ। ਉਹ ਅਸੀਂ ਛੱਡਿਆ ਹੋਇਆ।
ਬਾਕੀ ਉਹਦੀ ਦਵਾਈ ਵੀ ਦਿੱਤੀ ਹੋਈ ਹੈ ਕੱਲ੍ਹ ਦੀ ਮੈਨੂੰ, ਤੇ ਉਹ ਕਹਿੰਦੇ ਬਸ ਉਹ ਖਾ ਲਓ, 3-4 ਦਿਨ ਇਹ ਦਵਾਈ ਖਾ ਲਓ ਤੇ ਸੈੱਟ ਹੋ ਜਾਓਗੇ। ਤੇ ਬਸ ਐਡਾ ਹੀ ਕੰਮ ਸੀਗਾ। ਤੇ ਬਾਹਲਾ ਮੈਂ ਥੋੜ੍ਹਾ ਜਿਹਾ ਸੀਰੀਅਸ ਹੋ ਗਿਆ ਸੀ ਮੁੱਦੇ ਨੂੰ ਲੈ ਕੇ, ਕਿਉਂਕਿ ਜਦੋਂ ਮੈਨੂੰ ਸਕੈਨਿੰਗ ਦਾ ਨਾਂ ਲੈਤਾ ਸੀ ਨਾ, ਤੇ ਫਿਰ ਮੈਨੂੰ ਐਂ ਹੋ ਗਿਆ ਸੀ, ਮੈਂ ਕਿਹਾ ਪਿੱਤੇ 'ਚ ਨਾ ਪੱਥਰੀ ਹੋਵੇ ਬਸ। ਸੋ ਬਾਕੀ ਡਾਕਟਰ ਬਲਜੀਤ ਸਿੰਘ ਵਧੀਆ ਆਪਣੇ ਭਜਨ ਡਾਕਟਰ ਵਾਂਗੂ, ਜਿਵੇਂ ਆਪਣੇ ਪਿੰਡ ਡਾਕਟਰ ਸਾਹਿਬ ਹੈਗੇ ਆ ਨਾ, ਉਹਨਾਂ ਵਾਂਗੂ ਵਧੀਆ ਗਾਈਡ ਕਰਦੇ ਆ ਵੀ ਕੋਈ ਇੱਧਰ ਹੀ ਚੱਲੀਏ।
ਇੱਧਰ ਦੀ ਕੱਢ ਲਓ ਤੇ ਹੋਰ
ਚਲੋ ਤੇ ਹੁਣ ਆਪਾਂ ਚੱਲੇ ਹਾਂ ਜੋਤ ਦੀ ਕਲਾਸ ਲਾਉਣ। ਵੈਸੇ 12:30 ਹੋ ਚੁੱਕਿਆ, ਚਲੋ ਕੋਈ ਘੰਟਾ ਡੇਢ ਘੰਟਾ ਚਲੋ ਪ੍ਰੈਕਟਿਸ ਕਰਿਆ ਆਊਗੀ ਇਹ, ਤੇ ਫਿਰ ਆਪਾਂ ਘਰ ਨੂੰ ਜਾਵਾਂਗੇ।
ਕਲਾਸ।
ਘਰ ਦੇ ਵੀ ਟੈਨਸ਼ਨ 'ਚ ਆ, ਮੰਮੀ ਦਾ ਵੀ ਦੋ ਵਾਰੀ ਫੋਨ ਆ ਹਟਿਆ ਵੀ ਮੰਡੀ ਵਾਲੀ ਮੰਮੀ ਦਾ ਵੀ ਕਿਵੇਂ ਆ।
ਕਿਹਦਾ? ਦੁਬਾਰਾ ਫੇਰ ਆਇਆ ਸੀ?
ਹਾਂ, ਵੀ ਕਿਵੇਂ ਆ।
ਦੱਸਦੇ ਆ।
ਹੁਣ ਫੋਨ ਕਰਕੇ ਦੱਸਦੇ ਆ ਵੀ ਕੋਈ ਐਡੀ ਗੱਲ ਨਹੀਂ, ਨਾਰਮਲ ਹੀ ਆ ਕੰਮ। ਤੇ ਚਲੋ ਬਸ ਮੈਨੂੰ ਖੁਸ਼ੀ ਚੜ੍ਹ ਜਾਂਦੀ ਫਿਰ ਜਦੋਂ ਮਹਾਰਾਜ ਕਿਰਪਾ ਕਰਦਾ ਨਾ, ਕਿਉਂਕਿ ਬਹੁਤ ਚੀਜ਼ਾਂ ਦਿਮਾਗ 'ਚ ਚੱਲਣ ਲੱਗ ਜਾਂਦੀਆਂ। ਪਿੱਤੇ ਨੂੰ ਲੈ ਕੇ ਜਿਹੜਾ ਹੁੰਦਾ ਨਾ ਵੀ ਉਹ ਹੁਣ ਮੈਡੀਕਲ ਤੇ ਵੀ ਖੜੇ, ਉਹ ਮੇਰੀ ਰਿਪੋਰਟ ਦੇਖਣ ਲੱਗ ਗਏ, ਕਹਿੰਦੇ ਵੀ ਜੇ ਪਿੱਤੇ 'ਚ ਹੋਵੇ ਵੀ ਪਿੱਤੇ ਦੀ ਪੱਥਰੀ ਦਾ ਕੋਈ ਹੱਲ ਨਹੀਂ ਹੈਗਾ, ਬਸ ਦਰਦ ਟਿਕਾ ਸਕਦੇ ਆ, ਵੀ ਪਿੱਤਾ ਕਢਾਉਣਾ ਹੀ ਪੈਂਦਾ ਆ।
ਨਿਕਲਦੀ ਨਹੀਂ ਉਹ।
ਤੇ ਪਿੱਤਾ ਜਦੋਂ ਬੰਦੇ ਦਾ ਆਪਰੇਸ਼ਨ ਹੋ ਗਿਆ ਤਾਂ ਬੰਦਾ ਕੰਮ ਵਾਲਾ ਨਹੀਂ ਰਹਿੰਦਾ। ਤੇ ਮੈਨੂੰ ਇਹ ਟੈਨਸ਼ਨ ਮਤਲਬ ਦਿਮਾਗ 'ਚ ਬਹਿਣ ਲੱਗ ਪਈ ਸੀ ਵੀ ਯਾਰ ਜੇ ਮੰਨ ਲਓ ਇਸ ਉਮਰ ਦੇ ਵਿੱਚ ਹੀ ਮੰਨ ਲਓ ਐਡਾ ਆਪਰੇਸ਼ਨ ਕਰਾਉਣਾ ਪੈ ਗਿਆ ਬੰਦੇ ਨੂੰ, ਤਾਂ ਵੀ ਗਾਂਹ ਕਰਾਂਗੇ ਕੀ, ਵੀ ਅਸੀਂ ਤਾਂ ਕੰਮ ਉਹ ਕਰਨਾ।
ਤੇ ਦੂਜੀ ਗੱਲ ਇਹ ਆ ਵੀ ਸਾਰੀ ਜ਼ਿੰਮੇਵਾਰੀ ਵੀ ਮਹਿਕਦੀਪ ਦੇ ਸਿਰ ਤੇ ਆ।
ਉਹੀ ਚੀਜ਼ ਆ ਨਾ, ਇਹ ਚੀਜ਼ਾਂ ਦੀ ਟੈਨਸ਼ਨ ਪੈ ਜਾਂਦੀ। ਸੋ ਮਹਾਰਾਜ ਦੀ ਕਿਰਪਾ ਹੈ। ਤੇ ਚਲੋ ਲੋ ਵੀ ਘਰੇ ਆ ਗਏ, ਤੈਨੂੰ ਘਰ ਦੇ ਪੁੱਛੀ ਜਾਂਦੇ ਕੀ ਹੋਇਆ, ਕਿਉਂਕਿ ਮੈਂ ਫੋਨ ਨਹੀਂ ਕੀਤਾ, ਫੋਨ ਕਰਕੇ ਮੈਂ ਦੱਸਿਆ ਨਹੀਂ।
ਮੈਂ ਤੂੰ ਸਕੈਨਿੰਗ ਕੀਤੀ ਹੈ?
ਹਾਂਜੀ,
ਪਥਰੀ ਨਿਕਲ ਇਹ ਸੱਚੀ ਹੋ
ਪਥਰੀ ਲੀਵਰ ਐਡਾ ਹੋਇਆ ਹੈ। ਹੋਰ
ਤੇਰਾ ਵੀ ਕੁਛ ਬਣ ਲੱਗ।
ਤੇ ਹੋਰ ਲੀਵਰ 'ਚ ਆ।
ਹੁਣ ਦਵਾਈ ਨਾਲ ਫਰਕ ਪੈ ਹੂੰ।
ਹੋਰ
ਕੀ ਆ? ਪੱਥਰੀ ਨਿਕਲੀ ਕਹਿੰਦਾ।
ਗੁਰਦੇ 'ਚ ਆ ਪਥਰੀ ਤਾਂ, ਹਾਂ ਨਿਕਲ ਜਾਣੀ ਆ।
ਗੁਰਦੇ ਦੀ। ਨਹੀਂ, ਇਹਦੀ ਕਾਲੇ ਦੀ।
ਉਹ ਤਾਂ ਪਿੱਤੇ ਵਾਲੀ ਆ।
ਗੁਰਦੇ ਵਾਲੀ ਤਾਂ ਨਿਕਲ ਜੂ ਬਾਹਰ ਨਹੀਂ, ਤੇ ਤਾਂ ਹੀ ਤੇਰੇ ਬਈ ਖਾਣ ਪੀਣ ਨਾ ਹੁੰਦਾ,
ਹਾਂ, ਦਰਦ ਹੁੰਦਾ ਆ, ਇੱਕ ਲੀਵਰ ਫੈਟੀ ਆਇਆ ਬਸ।
ਤੇ ਤਾਂ ਹੀ ਤੇਰੇ ਹਾਜ਼ਮ ਹੋਜਮ ਜਰਾ ਹੋਣੀ ਸੀ ਹੁੰਦਾ ਹਨਾ।
ਹੂੰ,
ਪਾਣੀ ਠੰਡਾ ਹੈਗਾ ਬਹੁਤ ਨਹੀਂ।
ਦੇ ਦੇ ਕੋਈ ਨੀ, ਠੰਡੇ ਪਾਣੀ ਨਾਲ ਤਾਂ ਕੁਛ ਨਹੀਂ ਹੁੰਦਾ।
ਤੇ ਫਿਰ ਦਵਾਈ
ਫੈਟ ਆਓ ਸੀ ਦਵਾਈ ਤੇ ਲਿਆਂਦੀ।
ਖਾਣ ਪੀਣ ਦਾ ਵੀ ਦੱਸਿਆ ਹੋਊਗਾ
ਹੈਂ,
ਲੈ ਮਾਣੀ ਲੈ ਲੈ ਮਾਣੀ ਤੇ ਦੁੱਧ ਪੀਣਾ।
ਵੱਧ ਪੀਂਦੀ ਚੱਲ ਜਾ ਉੱਤੇ ਬੈੱਡ ਤੇ।
ਦੁੱਧ ਪੀ ਲਾ।
ਮੈਂ ਤਾਂ ਹੀ ਰੱਖਿਆ ਸੀ, ਮੈਂ ਅੱਜ ਤੜਕੇ ਦੁੱਧ ਨਹੀਂ ਪੀਤਾ ਤੂੰ ਗੁੱਗੂ।
ਆ ਜਾ।
ਹੈਂ?
ਮੰਮੀ ਆ ਦਿਓ ਸਰਾਣਾ। ਚੱਲ ਪੈ ਪੁੱਤ।
ਪਾਪਾ ਦੀ ਰਿਪੋਰਟ ਆ ਪੁੱਤ।
ਚੱਲ ਦੁੱਧ ਪੀ।
ਡਾਕਟਰ।
ਡਾਕਟਰ ਸੇ ਕੁਆਕ ਕੁਆਕ ਕੁਆਕ।
ਮੈਂ ਡਾਕਟਰ।
ਦਾਲ ਕਿਹਾ ਸੀ ਮੈਂ ਕਿਹਾ ਬਣਾ ਦੇ ਵਧੀਆ ਜੀ, ਦਿਖਾਈ ਕੋਲਾ। ਲੈ ਪਾਣੀ ਕਿਤੇ ਫਿਰਦਾ ਤੇ ਦਾਲ ਕਿਤੇ ਫਿਰਦੀ ਆ। ਹੁਣ ਮੱਧਣੀ ਮਾਰਨੀ ਇਹਦੇ ਚ,
ਰਹਿਣ ਨਹੀਂ ਆਉਂਦਾ।
ਰਿੰਨਣੀ ਪੈਣੀ ਹੈ, ਖਾਣ ਯੋਗ ਹੈ ਹੀ ਨਹੀਂ।
ਇਹ ਕਿਆ ਲਾਇਆ? ਇਹ ਲਾਇਆ।
ਹੁਣ ਹਜੇ ਮੈਨੂੰ ਆਖੇ ਤੂੰ ਰੈਸਟ ਕਰ ਲਾ, ਤੇ ਹੁਣ ਗੈਸ ਲਾਇਆ। ਕੁਛ ਨਹੀਂ ਹੋ ਸਕਦਾ ਮੰਮੀ ਤੇਰਾ।
ਮੈਂ ਰੋਟੀ ਖਾ
ਰੋਜ਼ ਮੇਰੇ ਰੰਗ ਬਰੰਗੇ ਪਜਾਮੇ ਕੱਢ ਕੱਢ ਸੂਟਾਂ ਨਾਲ ਸੂਟ ਲੈਣੇ। ਮੰਮੀ ਕਦੋਂ ਜਾਏਂਗੀ ਫਿਰ?
ਬਣਾ ਦੇ ਮੈਂ ਬਠਿੰਡੇ ਜਾਂਦੀ ਰੋਜ਼।
ਜਾਂ ਬਠਿੰਡੇ ਹੀ ਜਾਨੀ ਆ।
ਲਿਆ ਦੇ ਲਿਆ ਦੇ 300-300 ਵਾਲੇ।
300-300 ਵਾਲੇ ਕੌਣ ਦਿੰਦਾ ਉੱਥੇ?
ਵਧੀਆ ਮਿਲ ਜਾਂਦੇ ਆ।
300-300 ਵਾਲੇ ਨਹੀਂ ਮਿਲਦੇ ਇੱਥੋਂ। ਇੱਥੋਂ 5-5, 7-7, 8-8, 900, 1000 ਵਾਲੇ ਮਿਲਦੇ ਆ।
ਬਿਸਲੈਰੀ ਸੋਡਾ ਪੀਆ ਤਾ। ਜ਼ਿੰਦਗੀ 'ਚ ਕਦੇ ਕਦੇ ਨਹੀਂ ਪੀਤਾ ਸੀਗਾ, ਕਿਉਂਕਿ ਆਪਾਂ ਦਾਰੂ ਨਹੀਂ ਕਦੇ ਪੀਤੀ, ਤੇ ਇਸ ਲਈ ਬਿਸਲੈਰੀ ਸੋਡਾ ਵੀ ਨਹੀਂ ਕਦੇ ਪੀਤਾ, ਪਰ ਪੀਣਾ ਪੈ ਗਿਆ ਅੱਜ। ਪੀਤੀ ਤਾਂ ਮੈਂ ਇਹਦੀ ਇੱਕ ਘੁੱਟ ਹੀ ਹੈ, ਕਿਉਂਕਿ ਲੰਘਾਉਣਾ ਬਹੁਤ ਔਖਾ ਯਾਰ, ਇਹ ਤਾਂ ਐਡਾ ਇਹਦਾ ਬੇਕਾਰ ਟੇਸਟ ਆ। ਤੇ ਮੈਂ ਤਾਂ ਪਾਣੀ ਓ ਪੀ ਰਿਹਾ ਵੱਧ, ਤੇ ਆਹ ਦਵਾਈ ਪੀ ਰਹੇ ਹਾਂ ਨਾਲ ਡਾਕਟਰ ਸਾਹਿਬ ਨੇ ਦਿੱਤੀ ਹੈ ਜਿਹੜੀ ਆ ਯੂਰੀਕਾਈਂਡ, ਤੇ ਇੱਕ ਮੈਨੂੰ ਦਿਲਖੁਸ਼ ਨੇ ਦੱਸੀ ਸੀਗੀ, ਉਹ ਪੀ ਰਿਹਾ ਮੈਂ। ਕਿਹੜੀ ਸੀਗੀ, ਕਲੀਅਰ ਸਟੋਨ, ਉਹ ਦਵਾਈ ਲੈ ਰਿਹਾ ਹਾਂ। ਘੁਰਲੂ ਉਠਾਇਆ ਪਿਆ ਜਮਾਂ ਢਿੱਡ ਦੇ ਵਿੱਚ, ਹਾਏ ਹਾਏ, ਮਤਲਬ ਐਂ ਜਿਵੇਂ ਗੇੜਾ ਨਹੀਂ ਪਿਆ ਪਿਆ ਹੁੰਦਾ, ਉਹ ਹਾਲ ਹੋਇਆ ਪਿਆ ਮੇਰੇ। ਜਿਹੜਾ ਦਰਦ ਵੱਖੀ ਸੀਗਾ, ਹੁਣ ਥੱਲੇ ਥੱਲੇ ਹੌਲੀ ਹੌਲੀ ਥੱਲੇ ਨੂੰ ਜਾ ਰਿਹਾ। ਮਤਲਬ ਮੇਰੇ ਹਿਸਾਬ ਨਾਲ ਵੀ ਹੌਲੀ ਹੌਲੀ ਟਰੈਵਲ ਕਰ ਰਹੀ ਹੈ ਪਥਰੀ ਥੱਲੇ ਨੂੰ ਨਿਕਲਣ ਨੂੰ। ਬਹੁਤ ਬੁਰਾ ਹਾਲ ਆ ਬਈ। ਹਜੇ ਤਾਂ ਮੈਨੂੰ ਸਾਰੇ ਇਹ ਕਹੀ ਜਾਂਦੇ ਵੀ ਤੇਰੇ ਦਰਦ ਉੱਠਿਆ ਨਹੀਂ ਪਥਰੀ ਦਾ, ਤੂੰ ਇੱਦਾਂ ਤਾਂ ਗੱਲਾਂ ਕਰੀ ਜਾਂਦਾ। ਦਰਦ ਹੋ ਰਿਹਾ ਬਟ ਬਹੁਤ ਮਾਈਨਰ ਹੋ ਰਿਹਾ, ਮਤਲਬ ਜਿਵੇਂ ਅੰਦਰੋਂ ਸੂਈਆਂ ਚੁੱਭਦੀਆਂ ਹੁੰਦੀਆਂ ਉਵੇਂ ਵੀ, ਉਵੇਂ ਨਹੀਂ ਹੋ ਰਿਹਾ ਵੀ ਜਿਵੇਂ ਬਹੁਤ ਬੰਦੇ ਮੈਂ ਦੇਖਿਆ ਵੀ ਮਤਲਬ ਮਿਲਣ ਹੀ ਲੱਗ ਜਾਂਦੇ ਸੱਪ ਵਾਂਗੂ। ਮੈਂ ਤਾਂ ਰੱਬ ਅੱਗੇ ਅਰਦਾਸ ਕਰੀ ਜਾਂਦਾ ਵੀ ਮੇਰੇ ਉੱਠੇ ਵੀ ਨਾ। ਤੇ ਹੁਣ ਮੈਨੂੰ ਇਹ ਹੈ ਨਾ ਵੀ ਟਰੈਵਲ ਕਰੀ ਜਾਂਦੀ, ਮੈਨੂੰ ਇਹ ਵੀ ਬਾਥਰੂਮ ਵਾਲੀ ਪੈਪ 'ਚ ਨਾ ਲੱਗ ਜੇ, ਵੀ ਫੇਰ ਹੋਣਾ ਦਰਦ ਉਹ। ਮੈਨੂੰ ਆਹ ਚੀਜ਼ ਦੀ ਟੈਨਸ਼ਨ ਪਈ ਪਈ ਹੁਣ। ਮੈਨੂੰ ਇਹ ਵੀ ਚੱਲ ਟੁੱਟ ਟੁੱਟ ਕੇ ਨਿਕਲ ਜੇ, ਉਹ ਵੱਖਰੀ ਗੱਲ ਆ ਨਾ, ਕਿਉਂਕਿ ਇਹ ਯੂਰਿਨ ਥਾਣੀ ਨਿਕਲਣੀ ਹੁੰਦੀ ਆ ਨਾ। ਤੇ ਬਹੁਤ ਔਖਾ ਬਈ। ਮੈਂ ਸੱਚੀ ਸੱਚੀ ਰੱਬ ਅੱਗੇ ਇਹ ਅਰਦਾਸ ਕਰਦਾ ਹੁੰਦਾ ਵੀ ਮੈਨੂੰ ਡਾਕਟਰ ਦੇ ਬੈੱਡ 'ਤੇ ਨਾ ਕਦੇ ਪਾਈਂ। ਮੈਨੂੰ ਜ਼ਿੰਦਗੀ ਦੇ 4 ਸਾਲ ਘੱਟ ਮਨਜ਼ੂਰ ਆ, ਪਰ ਡਾਕਟਰ ਦੇ ਬੈੱਡ 'ਤੇ ਪੈਣਾ ਮਨਜ਼ੂਰ ਨਹੀਂ ਗਾ। ਵੀ ਮਤਲਬ ਮਨਜ਼ੂਰ ਤਾਂ ਚਲੋ ਕੀ ਵੀ, ਮਤਲਬ ਵੀ ਮੈਨੂੰ, ਮੈਂ ਅਰਦਾਸ ਕਰਦਾ ਹੁੰਦਾ ਪਰਮਾਤਮਾ ਅੱਗੇ। ਤੇ ਬਾਕੀ ਹੁਣ ਦੁਪਹਿਰ ਸ਼ਾਮ ਦੀ ਆ ਕੇ ਉਦੋਂ ਦੀ ਦਵਾਈ ਲਈ ਆ, ਤੇ ਦਵਾਈ ਨੇ ਐਨ ਘੁਰਲ ਉਠਾਇਆ ਪਿਆ ਜਮਾਂ, ਵੀ ਐਂ ਲੱਗੀ ਜਾਂਦਾ ਵੀ ਅੰਦਰ ਜਿਵੇਂ ਮੋਟਰ ਚੱਲੀ ਜਾਂਦੀ ਹੁੰਦੀ ਹੈ, ਉਹ ਸਿਸਟਮ ਹੋਇਆ ਪਿਆ। ਬਾਕੀ ਦੇਖਦੇ ਹਾਂ ਕੀ ਬਣਦਾ, ਰਾਤ ਕਿੱਦਾਂ ਨਿਕਲਦੀ ਆ, ਕੱਲ੍ਹ ਵਾਲੇ ਵਲੋਗ 'ਚ ਪਤਾ ਲੱਗੂਗਾ। ਬਾਕੀ ਹੁਣ ਰੋਟੀਆਂ ਬਣ ਗਈਆਂ, ਰੋਟੀ ਰਾਟੀ ਖਾਂਦੇ ਹਾਂ। ਰੋਟੀ ਤੋਂ ਨੀ ਡਾਕਟਰ ਸਾਹਿਬ ਨੇ ਕਿਹਾ, ਕਿਉਂਕਿ ਫੈਟੀ ਲੀਵਰ ਆ, ਉਹ ਕਹਿੰਦੇ ਵੀ ਤਲਿਆ ਘਟਾ ਦੇ ਬਸ, ਬਾਕੀ ਸੈੱਟ ਹੋ ਜਾਊਗਾ, ਕੋਈ ਚੱਕਰ ਨਹੀਂ ਆ। ਬਾਕੀ ਮੈਂ ਅੱਜ ਦੇਸੀ ਦਵਾਈ ਵੀ ਲੈ ਆਊਂ, ਮੈਂ ਭਿਉਂਗਾ ਥੋੜ੍ਹੇ ਟਾਈਮ ਤੱਕ, ਤੁਹਾਨੂੰ ਦੱਸੂੰਗਾ ਵੀ ਲੀਵਰ ਲਈ ਬਹੁਤ ਵਧੀਆ ਚੀਜ਼ ਆ। ਇੱਕ ਹਫ਼ਤਾ ਕਹਿੰਦੇ ਆ ਵੀ ਉਹ ਲਗਾਤਾਰ ਪੀ ਲੇ ਤੇ ਲੀਵਰ ਡਿਟੌਕਸ ਹੋ ਜਾਂਦਾ ਸਾਰਾ, ਬਟ ਨਾਲ ਛੱਡਣਾ ਪੈਂਦਾ ਤਲਿਆ ਫਲਿਆ।
ਦਹੀਂ ਖਾਣ ਦਾ ਤਰੀਕਾ ਦੇਖ ਲਓ। ਕੌਲੀ ਚੋਂ ਮੇਰੇ ਹਿਸਾਬ ਨਾਲ ਸਾਰਾ ਹੀ ਦਹੀਂ ਚੱਦਰ ਤੇ ਡੋਲਤਾ। ਇੰਨੀ ਦੂਰ ਕੌਣ ਖਾਂਦਾ ਹੁੰਦਾ ਤਕਦੀਰ ਬਹਿ ਕੇ? ਹੈਂ? ਨੇੜੇ ਕਰ ਲਾ ਕੌਲੀ।
ਲਓ ਬਈ, ਤਕਦੀਰ ਕੌਰ ਨੇ ਤਾਂ ਖਾ ਲਿਆ ਦਹੀਂ ਤੇ ਆਪਾਂ ਰੋਟੀ ਖਾਣੀ ਨਹੀਂ ਕਿਉਂਕਿ ਅੱਜ ਮੇਰਾ ਨਾ ਢਿੱਡ ਭਰਿਆ ਪਿਆ। ਦੁਪਹਿਰੇ ਦਰਅਸਲ ਮੈਂ ਖਾ ਲਿਆ ਸੀਗਾ। ਦੁਪਹਿਰੇ ਮੈਂ ਪਹਿਲਾਂ ਸਵੇਰੇ ਰੋਟੀ ਖਾਧੀ, ਫਿਰ ਦੁਪਹਿਰੇ ਮੈਂ ਕੜੀ ਚੌਲ ਖਾ ਲਿਆ ਸੀਗੇ ਤੇ ਉਸ ਤੋਂ ਬਾਅਦ ਆ ਕੇ ਮੈਂ ਘਰੇ ਇੱਕ ਐਗ ਖਾ ਲਿਆ ਸੀਗਾ। ਸੋ ਮੈਨੂੰ ਭੁੱਖ ਬਿਲਕੁਲ ਵੀ ਹੈ ਨਹੀਂ। ਜੇ ਥੋੜੇ ਟਾਈਮ ਤੱਕ ਲੱਗੀ ਤਾਂ ਪਤਾ ਨਹੀਂ, ਖਾ ਸਕਦੇ ਆ, ਪਰ ਫਿਲਹਾਲ ਜਿਹੜੀ ਆ ਮੈਨੂੰ ਹਜੇ ਕੋਈ ਭੁੱਖ ਨਹੀਂ ਹੈਗੀ। ਤੇ ਮਹਿਕਦੀਪ ਹੁਣਾਂ ਨੇ ਰੋਟੀ ਪਤਾ ਨਹੀਂ ਖਾ ਲਈ ਕਿ ਨਹੀਂ ਖਾ ਲਈ, ਮੈਂ ਪਾ ਕੇ ਦੇਤੀ ਸੀ ਸਾਰਿਆਂ ਨੂੰ ਰੋਟੀ, ਪਰ ਮੇਰਾ ਹਜੇ ਜੀ ਨਹੀਂ ਕਰਦਾ। ਹੋ ਸਕਦਾ ਮੈਂ ਠਹਿਰ ਕੇ ਰੋਟੀ ਖਾ ਲਵਾਂ ਤੇ ਹਜੇ ਤਾਂ ਕੋਈ ਵਿਚਾਰ ਨਹੀਂ ਹੈਗਾ। ਤੇ ਬਸ ਅੱਜ ਦੇ ਦਿਨ ਵਿੱਚ ਕੀ ਕੀਤਾ, ਅੱਜ ਆਪਾਂ ਸਵੇਰੇ ਜਦੋਂ ਗਏ ਆ ਸਲੂਨ, ਉੱਥੇ ਕਲਾਇੰਟ ਬੈਠੇ ਸੀਗੇ ਦੋ, ਤੇ ਜਿਹੜੇ ਮੇਰੇ ਟੀਚਰ ਨੇ ਉਹ ਹਜੇ ਬਿਜ਼ੀ ਸੀਗੇ ਕਿਤੇ, ਉਹ ਆਏ ਨਹੀਂ। ਸੋ ਉਹਨਾਂ ਟਾਈਮ ਮੈਂ ਜਿਹੜੇ ਉਹਨਾਂ ਦੇ ਨੇਲਜ਼ ਹਾਫ ਡਨ ਕਰ ਦਿੱਤੇ ਸੀਗੇ ਤੇ ਜਦੋਂ ਨੂੰ ਉਹ ਆਏ ਫਿਰ ਮੇਰਾ ਟਾਈਮ ਹੋ ਗਿਆ ਸੀ, ਫਿਰ ਮੈਂ ਆ ਗਈ ਤੇ ਉਹਨਾਂ ਨੇ। ਤੇ ਹੁਣ ਆਪਾਂ ਤੁਹਾਨੂੰ ਜਿਹੜਾ ਆ ਮੈਂ ਦੱਸਣਾ ਚਾਹੁੰਦੀ ਆ ਵੀ ਸਨੈਪਚੈਟ ਤੇ ਮੈਂ ਸਾਰਿਆਂ ਨੂੰ ਦੱਸੂੰਗੀ ਵੀ ਨੇਲਜ਼ ਕਿੱਦਾਂ ਕਰਨੇ ਆ, ਕਿਵੇਂ ਕਰਨੇ ਆ, ਕਿਹੜੇ ਕਿਹੜੇ ਪ੍ਰੋਡਕਟ ਚਾਹੀਦੇ ਆ। ਸੋ ਤੁਸੀਂ ਜਿਹੜੇ ਆ ਮੇਰੇ ਸਨੈਪਚੈਟ ਨੂੰ ਫੋਲੋ ਕਰ ਸਕਦੇ ਆ। ਮੈਂ ਆਪਣੀ ਆਈਡੀ ਵੀ ਤੁਹਾਨੂੰ ਦੱਸ ਦੂੰਗੀ, ਲਿੰਕ ਵੀ ਪ੍ਰੋਵਾਈਡ ਕਰ ਦੂੰਗੀ ਇੰਸਟਾਗ੍ਰਾਮ ਤੇ। ਸੋ ਸਾਰੇ ਜਾਣੇ ਜਿਹੜੇ ਆ ਮੈਨੂੰ ਸਨੈਪਚੈਟ ਤੇ ਫੋਲੋ ਕਰ ਲਓ ਤੇ ਉੱਥੇ ਆਪਾਂ ਅਪਡੇਟ ਰਹਿੰਦੇ ਆ। ਡੇਲੀ ਮੈਂ ਕੋਈ ਨਾ ਕੋਈ ਟ੍ਰਿਕ ਦੱਸਿਆ ਕਰੂੰਗੀ, ਕੁਛ ਨਾ ਕੁਛ ਤੁਹਾਨੂੰ ਜਿਹੜਾ ਆ ਦੱਸਦੀ ਰਹੂੰਗੀ ਨੇਲਜ਼ ਬਾਰੇ। ਤੇ ਹੁਣ ਇੱਧਰ ਤਕਦੀਰ ਕੌਰ ਦੇ ਜਿਹੜੇ ਖਲਾਰੇ ਪਏ ਆ ਮੈਨੂੰ ਚੱਲ ਆ ਜਾ, ਚਲੋ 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 ਚਲੋ। ਨਾ ਨਾਨੀ ਵੇਅਰ ਕਿੱਥੇ ਆ? ਨਾਨੀ ਨੂੰ ਲੱਭ, ਚੱਲ ਆ ਜਾ, ਆ ਜਾ ਆ ਜਾ।
ਨਾਨੀ ਰਸੋਈ ਚ ਆ।
ਮੈਂ ਕੀ ਆਈ ਨਾਲ ਚੱਲ ਇੱਧਰ ਆ ਰਸੋਈ ਚ, ਰਸੋਈ ਚ, ਰਸੋਈ ਚ। ਤੁਹਾਨੂੰ ਦੱਸਦੀ ਆ ਬਾਅਦ ਚ ਇਹਨੇ ਕੀ ਕੀਤਾ ਸੀ। ਚਲੋ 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 ਚਲੋ, ਉਹ ਵੇ ਨਾਨੀ, ਚਲੋ ਚਲੋ।
ਕੀ ਗੱਲ ਹੋਈ?
ਨਾਨੀ
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਨਹੀਂ, ਸੌਰੀ ਨਾਨੀ।
ਸੌਰੀ ਸੌਰੀ ਪੁੱਤ, ਸੌਰੀ ਸੌਰੀ, ਕੋਈ ਗੱਲ।
ਕਿਉਂ ਸੌਰੀ ਕਦੇ ਕਹਿੰਦੀ ਆ?
ਇਹ ਮੰਮੀ ਨਾਲ ਪਹਿਲਾਂ ਲੜੀ ਆ ਤੇ ਮੰਮੀ ਦੇ ਮਾਰਿਆ ਚਲਾ ਕੇ ਹੱਥ, ਤੇ ਹੁਣ ਇਹਨੂੰ ਮੈਂ ਕਿਹਾ, ਉਦੋਂ ਇਹਨੂੰ ਮੈਂ ਕਿਹਾ ਸੌਰੀ ਕਹਿ, ਇਹਨੇ ਕਿਹਾ ਨਹੀਂ, ਤੇ ਹੁਣ ਇਹਨੂੰ ਮੈਂ ਕਿਹਾ ਸੀ ਸੌਰੀ ਕਹਿ,
ਹਾਂ ਹਾਂ, ਸਿਆਣਾ ਪੁੱਤ।
ਗੁੱਸੇ 'ਚ ਮਾਰਿਆ ਗਲਾਸ ਚਲਾ ਕੇ। ਗੁੱਸਾ ਪਤਾ ਨਹੀਂ ਕਿਹੜੀ ਗੱਲ ਦਾ ਸੀ। Daddy is here, buddy is there.
ਤੇ ਜੋਤ ਹੁਣ ਚੇਲੇ ਤੋਂ ਉਸਤਾਦ ਬਣ ਚੁੱਕੀ ਆ।
ਚੇਲੇ ਤੋਂ ਉਸਤਾਦ, ਉਸਤਾਦ ਤੋਂ ਚੇਲਾ। ਮੰਮੀ ਦੇ ਨੇਲਸ ਲਾ ਦਿੰਨੇ ਆ ਛੋਟੇ ਛੋਟੇ, ਤੇ ਨਾਲੇ ਮੈਂ ਸਨੈਪਚੈਟ ਤੇ, ਵੈਸੇ ਇਹ ਮੈਂ ਕਲਾਸ ਸਨੈਪਚੈਟ ਤੇ ਦਿੰਨੀ ਆ free of cost ਕੋਈ।
Free of cost, just ਇੱਕ ਬਸ ਸਨੈਪਚੈਟ ਪੇਜ ਨੂੰ ਫੋਲੋ ਕਰਨਾ ਪੈਣਾ ਬਸ।
ਹਾਂ, ਮੈਂ ਤਾਂ ਬਹੁਤ ਪੈਸੇ ਪੇ ਕੀਤੇ ਵੈਸੇ ਨੇਲ ਕੋਰਸ ਕਰਨੇ ਨੂੰ, ਪਰ ਆਪਾਂ ਤੁਹਾਨੂੰ ਫ੍ਰੀ ਆਫ ਕਾਸਟ ਸਿਖਾਵਾਂਗੇ। ਤੁਸੀਂ ਮੈਨੂੰ
ਜੋਤ, ਆਪਦਾ ਉਹ ਦਿਖਾ ਦੇ ਯੂਜ਼ਰ ਨੇਮ ਇੱਥੇ, ਯੂਜ਼ਰ ਨੇਮ ਦਿਖਾ ਦੇ ਜੇ ਕਿਸੇ ਨੇ ਫੋਲੋ ਕਰਨਾ ਹੋਇਆ ਤਾਂ।
ਹੈਂ, Yes of course.
ਆ ਜੋਤ ਦਾ ਸਕੈਨਰ ਆ ਬਾਈ, ਜੋਤ ਦੀ ਆਈਡੀ ਆ ਸਨੈਪਚੈਟ ਤੇ। ਜੇ ਕੋਈ ਫ੍ਰੀ ਆਫ ਕਾਸਟ ਕੋਰਸ ਕਰਨਾ ਚਾਹੁੰਦਾ ਤਾਂ ਸਨੈਪਚੈਟ ਤੇ ਫੋਲੋ ਕਰ ਲਿਓ।
ਤੇ ਮੈਂ ਇੰਸਟਾਗ੍ਰਾਮ ਤੇ ਵੀ ਪਾ ਦੂੰਗੀ, ਇੰਸਟਾਗ੍ਰਾਮ ਤੇ ਵੈਸੇ ਪਾਈ ਹੋਈ।
ਤੇ ਚਲੋ ਜੀ, ਪਤਾ ਨਹੀਂ ਤਾਂ ਦਵਾਈਆਂ ਦਾ ਅਸਰ ਆ ਤੇ ਮੇਰਾ ਐਂ ਜੀ ਕਰੀ ਜਾਂਦਾ ਵੀ ਪੈ ਜਾਂ ਬਸ ਮੈਂ। ਤੇ ਹੁਣ ਮੈਂ ਫੇਰ ਦਵਾਈ ਲੈਣੀ ਆ। ਤੇ ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਇਸ ਵਲੌਗ ਨੂੰ ਕਰਦੇ ਹਾਂ ਖਤਮ। ਬਾਏ ਬਾਏ ਜੀ, ਗੁੱਡ ਨਾਈਟ।
ਨਾਈਟ।